ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ ਤੁਹਾਡੇ ਨਾਲ ਮਨਪ੍ਰੀਤ। ਪ੍ਰੋਗਰਾਮ ਸ਼ੁਰੂ ਹੋ ਚੁੱਕਾ ਹੈ ਜੀ Prime Discussion with Jatinder Pannu. ਖਾਸ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ, ਪੰਨੂ ਸਾਹਿਬ ਜੀ ਦੀ ਰਾਏ ਲਵਾਂਗੇ ਉਹਨਾਂ ਉੱਤੇ। ਸਵਾਗਤ ਕਰਦੇ ਹਾਂ ਪੰਨੂ ਸਾਹਿਬ ਜੀ ਦਾ। ਸਤਿ ਸ਼੍ਰੀ ਅਕਾਲ ਪੰਨੂ ਜੀ।
ਸਤਿ ਸ਼੍ਰੀ
ਪੰਨੂ ਜੀ, ਗੱਲ ਕਰਦੇ ਹਾਂ ਜੋੜ ਤੋੜ ਦੀ ਰਾਜਨੀਤੀ ਦੀ। ਸਾਧਵੀ ਪ੍ਰਗਿਆ ਠਾਕੁਰ ਭਾਜਪਾ ਦੇ ਵਿੱਚ ਸ਼ਾਮਿਲ ਹੋਈ, ਇੱਕ ਦਿਨ ਬਾਅਦ ਹੀ ਭੋਪਾਲ ਤੋਂ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ। ਤੁਸੀਂ ਇਸ ਬਾਰੇ ਕੀ ਕਹੋਗੇ?
ਮਨਪ੍ਰੀਤ ਜੀ, ਇਹਦੀ ਹਿਸਟਰੀ ਬਹੁਤ ਪਿੱਛੇ ਜਾਂਦੀ ਹੈ। ਸਾਧਵੀ ਪ੍ਰਗਿਆ ਬੜੇ ਜਿਹੜੇ ਕੱਟੜ ਸੋਚ ਵਾਲੇ ਹਿੰਦੂ ਪਰਿਵਾਰ ਚੋਂ ਕਹਿੰਦੇ ਆ ਆਈ ਸੀ।
ਜੀ।
ਕਾਲਜ ਪੜ੍ਹਦਿਆਂ ਆਰ ਐਸ ਐਸ ਤੇ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਸੋਚ ਦੇ ਨਾਲ ਜੁੜਦੀ ਗਈ, ਉਹਨਾਂ ਦੀ ਸਟੂਡੈਂਟ ਲੀਡਰ ਬਣੀ।
ਜੀ।
ਫਿਰ ਇਹਨਾਂ ਨੇ ਇੱਕ ਹੋਰ ਵੱਖਰਾ ਸੰਗਠਨ ਬਣਾ ਲਿਆ ਜਿਹੜਾ ਜ਼ਿਆਦਾ ਤਿੱਖਾ ਗਰਮਦਲੀ ਸੰਗਠਨ ਸੀ।
ਜੀ।
ਉਹਦੇ ਵਿੱਚੋਂ ਇਹਨਾਂ ਨੇ ਇਸਲਾਮਿਕ ਟੈਰਰਿਜ਼ਮ ਜਿਹੜਾ ਉਹਨੂੰ ਕਾਊਂਟਰ ਕਰਨ ਵਾਸਤੇ ਸੋਚਿਆ ਕਿ ਕੁਝ ਕਰਾਂਗੇ। ਇਹ ਰਿਪੋਰਟਾਂ ਨੇ, ਹੁਣ ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਨੇ ਕੀਤਾ, ਕੁਝ ਚਿਰ ਪਹਿਲਾਂ ਤੱਕ ਅਸੀਂ ਕਹਿੰਦੇ ਸੀ ਇਹਨਾਂ ਨੇ ਕੀਤਾ, ਹੁਣ ਕਿਉਂਕਿ ਮੁਕੱਦਮੇ ਖਾਰਜ ਹੋ ਚੁੱਕੇ ਆ, ਸਾਨੂੰ ਇਹ ਕਹਿਣਾ ਪੈਂਦਾ ਕਿ ਇਹ ਰਿਪੋਰਟਾਂ ਨੇ ਕਿ ਇਹਨਾਂ ਨੇ ਉਸ ਵਕਤ ਇਸਲਾਮਿਕ ਟੈਰਰਿਜ਼ਮ ਨੂੰ ਕਾਊਂਟਰ ਕਰਨ ਵਾਸਤੇ ਕੁਝ ਕਦਮ ਚੁੱਕੇ।
ਜੀ। ਹਾਂਜੀ,
ਮਹਾਰਾਸ਼ਟਰ ਦੇ ਮਾਲੇਗਾਂਵ 'ਚ ਇੱਕ ਬੰਬ ਧਮਾਕਾ ਹੋ ਗਿਆ ਉਸ ਬੰਬ ਧਮਾਕੇ ਦਾ ਦੋਸ਼ ਇਸਲਾਮਿਕ ਟੈਰਰਿਸਟਾਂ ਤੇ ਗਿਆ।
ਜੀ।
ਬਾਅਦ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਮੋਟਰਸਾਈਕਲ ਦੇ ਉੱਤੇ ਰੱਖ ਕੇ ਬੰਬ ਚਲਾਇਆ ਗਿਆ ਉਹ ਸਾਧਵੀ ਪ੍ਰਗਿਆ ਸਿੰਘ ਠਾਕੁਰ ਦੇ ਨਾਂ ਤੇ ਰਜਿਸਟਰਡ ਸੀ। ਫਿਰ ਇਹਦੀ ਗ੍ਰਿਫਤਾਰੀ ਹੋਈ। ਇਹਦੇ ਨਾਲ ਇੱਕ ਕਰਨਲ ਸ੍ਰੀਕਾਂਤ ਪੁਰੋਹਿਤ, ਇੱਕ ਆਪੇ ਬਣਿਆ ਜਗਤ ਗੁਰੂ ਪਾਂਡੇ, ਉਹ ਸਾਰੇ ਫੜੇ ਗਏ।
ਜੀ,
ਪੁਲਿਸ ਨੇ ਸਿੱਕੇਬੰਦ ਕੇਸ ਬਣਾਤਾ। BJP, ਆਰਐਸਐਸ ਤੇ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਲੀਡਰਸ਼ਿਪ, ਬਜਰੰਗ ਦਲ ਦੀ ਵੀ, ਸਾਰੇ ਕਹਿਣ ਕਿ ਹਿੰਦੂ ਸੰਗਠਨਾਂ ਦੇ ਉੱਤੇ ਬਦੋ ਬਦੀ ਕਾਲਾ ਧੱਬਾ ਲਾਇਆ ਜਾ ਰਿਹਾ। ਮਹਾਰਾਸ਼ਟਰ ਦੀ ਪੁਲਿਸ ਦਾ ਜਿਹੜਾ ਆਈਜੀ ਇਹ ਸਭ ਤੋਂ ਵੱਧ ਨਿਸ਼ਾਨੇ ਤੇ ਰੱਖੀ ਬੈਠੇ ਸੀ ਦੋ ਹਜ਼ਾਰ ਅੱਠ ਜਦੋਂ ਬਹੁਤ ਵੱਡਾ ਹਮਲਾ ਮਹਾਰਾਸ਼ਟਰ 'ਚ ਹੋਇਆ, ਮੁੰਬਈ 'ਚ ਹੋਇਆ, ਉਸ ਹਮਲੇ 'ਚ ਉਹ ਲੜਦਾ ਬੜੀ ਬਹਾਦਰੀ ਨਾਲ ਮਾਰਿਆ ਗਿਆ ਹੇਮੰਤ ਕਰਕਰੇ।
ਜੀ।
ਫਿਰ ਉਹਦੇ ਘਰ ਜਾਣ ਲੱਗੇ ਤੇ ਉਹਦੀ ਵਾਈਫ ਨੇ ਕਿਹਾ ਜੀ ਮੇਰੇ ਘਰ ਨਾ ਆਇਓ, ਤੁਸੀਂ ਕੱਲ੍ਹ ਤੱਕ ਉਹਨੂੰ ਜਲੀਲ ਕਰਦੇ ਰਹੇ ਜੇ।
ਜੀ,
ਉਸ ਬੰਦੇ ਦਾ ਸਾਰੀ ਉਮਰ ਦਾ ਰਿਕਾਰਡ ਸਾਫ਼ ਸੀ। ਹੁਣ ਦੁਚਿੱਤੀ ਇੱਕ ਪਾਸਿਓਂ ਕਹਿੰਦੇ ਹੇਮੰਤ ਕਰਕਰੇ ਦੇਸ਼ ਦਾ ਬਹੁਤ ਵੱਡਾ ਸ਼ਹੀਦ, ਦੂਸਰੇ ਪਾਸਿਓਂ ਕਹਿੰਦੇ ਆ ਜੀ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਰਿਪੋਰਟਾਂ ਉਹਨੇ ਬਣਾਈਆਂ ਨੇ, ਹੁਣ ਪਤਾ ਨਹੀਂ ਕੀ।
ਜੀ।
ਇਹ ਕੁੜੀ ਦਸ ਸਾਲ ਤੋਂ ਵੱਧ ਜੇਲ੍ਹ ਵਿੱਚ ਰਹੀ, ਕਦੇ ਜਾਪਦਾ ਇਹਨੂੰ ਸਜ਼ਾ ਹੋਈ ਨਹੀਂ, ਕਦੇ ਜਾਪਦਾ ਸੀ ਅੱਜ ਬਾਹਰ ਆਈ, ਭਲਕੇ ਬਾਹਰ ਆਈ। ਆਖਰ ਨੂੰ ਅਦਾਲਤ ਨੇ ਬਰੀ ਕਰ ਦਿੱਤੀ, ਇਹ ਬਾਹਰ ਆ ਗਈ। ਬਾਹਰ ਆਈ ਨੂੰ ਕਾਫੀ ਚਿਰ ਹੋ ਗਿਆ, ਅੰਦਰੇ ਅੰਦਰ ਗੱਲਬਾਤ ਚੱਲਦੀ ਸੀ ਕਿ ਇਹਨੂੰ ਚੋਣ ਲੜਾਈ ਜਾਵੇ।
ਚੋਣ ਲੜਾਉਣ ਲੱਗੇ ਆ। ਭਾਰਤੀ ਜਨਤਾ ਪਾਰਟੀ ਸ਼ਾਮਲ ਹੋਈ ਸਾਬਕਾ ਮੁੱਖ ਮੰਤਰੀ ਜਿਹੜਾ ਸ਼ਿਵਰਾਜ ਸਿੰਘ ਚੌਹਾਨ ਆ, ਉਹਦੀ ਹਾਜ਼ਰੀ 'ਚ।
ਜੀ।
ਜਦੋਂ ਸ਼ਿਵਰਾਜ ਚੌਹਾਨ ਮੁੱਖ ਮੰਤਰੀ ਸੀ, ਉਹਦੇ ਹੁੰਦਿਆਂ ਮੱਧ ਪ੍ਰਦੇਸ਼ ਦੀ ਪੁਲਿਸ ਨੇ, ਉਸੇ ਦੇ ਰਾਜ ਦੀ ਪੁਲਿਸ ਨੇ ਇਸ ਸਾਧਵੀ ਪ੍ਰਗਿਆ ਬਾਰੇ ਹੋਰ ਰਿਪੋਰਟਾਂ ਦਿੱਤੀਆਂ ਸੀ ਤੇ ਉਦੋਂ ਇਹਨੂੰ ਬਚਾਉਣ ਵਾਸਤੇ ਕੋਸ਼ਿਸ਼ ਨਹੀਂ ਕਰਦਾ ਤੇ ਅੱਜ ਉਹ ਹੋਰ ਪਾਸੇ ਆ।
ਜੀ।
ਉਹਨੇ ਇਹਨੂੰ ਪਾਰਟੀ 'ਚ ਸ਼ਾਮਲ ਕੀਤਾ। ਇੱਕ ਘੰਟੇ ਬਾਅਦ ਸੁਨੇਹਾ ਆ ਗਿਆ ਕਿ ਇਹਨੂੰ ਭੋਪਾਲ ਤੋਂ, ਮੱਧ ਪ੍ਰਦੇਸ਼ ਦੀ ਰਾਜਧਾਨੀ ਤੋਂ ਭਾਰਤੀ ਜਨਤਾ ਪਾਰਟੀ ਨੇ ਆਪਣੀ ਉਮੀਦਵਾਰ ਬਣਾ ਲਿਆ। ਤੇ ਮੁਕਾਬਲਾ ਕਿਹਦੇ ਨਾਲ? congress ਪਾਰਟੀ ਦਾ ਲੀਡਰ, ਬੜਾ ਸੀਨੀਅਰ ਲੀਡਰ ਦਿਗਵਿਜੇ ਸਿੰਘ ਉਹ ਮੱਧ ਪ੍ਰਦੇਸ਼ ਦਾ ਦਸ ਸਾਲ ਦੋ ਵਾਰੀਆਂ 'ਚ ਮੁੱਖ ਮੰਤਰੀ ਰਹਿ ਚੁੱਕਾ।
ਜੀ,
ਮੁਕਾਬਲਾ ਵੇਖੋ ਕਿੰਨਾ ਕੰਟਰਾਸਟ ਹੈ। ਇੱਕ ਪਾਸੇ ਉਹ ਬੀਬੀ ਹੈ ਜਿਹੜੀ ਦਸ ਸਾਲ ਜੇਲ੍ਹ 'ਚ ਰਹਿ ਚੁੱਕੀ ਹੈ, ਦੂਜੇ ਪਾਸੇ ਉਹ ਉਮੀਦਵਾਰ ਹੈ congress ਵੱਲੋਂ ਜਿਹੜਾ ਦਸ ਸਾਲ ਮੁੱਖ ਮੰਤਰੀ ਰਹਿ ਚੁੱਕਾ।
ਜੀ।
ਦਸ ਸਾਲ ਦਾ ਮੁੱਖ ਮੰਤਰੀ, ਦਸ ਸਾਲ ਦੀ ਜੇਲ੍ਹ ਦੀ ਬੰਦੀ, ਇਹਨਾਂ ਦੋਵਾਂ ਦਾ ਆਪੋ ਵਿੱਚ ਮੁਕਾਬਲਾ ਹੋਵੇਗਾ। BJP ਵਾਲੇ ਕਹਿੰਦੇ ਆ ਕਿ ਸਾਡੇ ਉੱਤੇ ਭਗਵਾਂ ਅੱਤਵਾਦ ਦਾ ਠੱਪਾ ਲਾਇਆ ਗਿਆ ਹਿੰਦੂ ਅੱਤਵਾਦ ਦਾ ਠੱਪਾ ਲਾਇਆ ਗਿਆ।
ਜੀ,
ਠੱਪਾ ਕੋਈ ਲਾਉਂਦਾ ਨਹੀਂ ਹੁੰਦਾ। ਜੇ ਸਿੱਖਾਂ ਵਿੱਚੋਂ ਕੁਝ ਲੋਕ ਤੁਰੇ ਸੀ, ਉਹਨਾਂ ਬੰਦੂਕਾਂ ਚੁੱਕੀਆਂ ਸੀ ਤੇ BJP ਤੇ congress ਵਾਲੇ ਉਹਨਾਂ ਨੂੰ ਵੀ ਸਿੱਖ ਅੱਤਵਾਦੀ ਕਹਿੰਦੇ ਸੀ ਮੁਸਲਮਾਨਾਂ ਵਿੱਚੋਂ ਕੁਝ ਲੋਕਾਂ ਨੇ ਬੰਦੂਕਾਂ ਚੁੱਕੀਆਂ ਨੇ, ਜੰਮੂ ਕਸ਼ਮੀਰ ਚੁੱਕੀਆਂ, ਭਾਵੇਂ ਇਰਾਕ ਅਫਗਾਨਿਸਤਾਨ ਚੁੱਕੀਆਂ ਹੋਣ, ਉਹਨਾਂ ਨੂੰ ਵੀ ਮੁਸਲਮ ਅੱਤਵਾਦੀ ਆਖਿਆ ਜਾਂਦਾ।
ਜੀ।
ਤੇ ਜੇ ਹਿੰਦੂਆਂ ਵਿੱਚੋਂ ਕੁਝ ਲੋਕ ਇਸ ਪਾਸੇ ਨੂੰ ਤੁਰਨਗੇ ਤੇ ਉਹਨਾਂ ਨੂੰ ਹਿੰਦੂ ਅੱਤਵਾਦੀ ਆਖਿਆ ਹੀ ਜਾਣਾ, ਇਹ ਠੱਪਾ ਥੋੜਾ।
ਜੀ।
ਇੱਥੇ ਆਪੋ ਆਪਣਾ ਭਾਈਚਾਰਾ ਸੰਭਾਲਣ ਦੀ ਗੱਲ ਹੈ, ਜੇ ਸੰਭਾਲ ਕੇ ਰੱਖੋਗੇ ਨਾ ਕੋਈ ਠੱਪਾ ਲੱਗੇ ਲੱਗ ਗਿਆ। ਇਹ ਆਖਣਾ ਕਿ ਸਾਡੇ ਵਿੱਚ ਤੇ ਕੋਈ ਇਦਾਂ ਦਾ ਹੈ ਹੀ ਨਹੀਂ, ਇਹ ਕਿਸੇ ਵੀ ਭਾਈਚਾਰੇ ਬਾਰੇ ਕੋਈ ਪੱਕੀ ਕਲੀਨ ਚਿੱਟ, ਕੋਈ ਪੱਕਾ ਸਰਟੀਫਿਕੇਟ ਨਹੀਂ ਦਿੱਤਾ ਜਾ ਸਕਦਾ।
ਜੀ।
ਹੁਣ ਸਾਧਵੀ ਪ੍ਰਗਿਆ ਸਿੰਘ ਠਾਕੁਰ ਜੇਲ੍ਹ ਤੋਂ ਬਾਹਰ ਆ ਗਈ ਹੈ। ਉੱਥੇ ਤੇ ਕਹਿੰਦੇ ਸੀ ਇਹਨੂੰ ਬਿਮਾਰੀਆਂ ਬਹੁਤ ਗੰਭੀਰ ਨੇ, ਪਤਾ ਨਹੀਂ ਹਾਲਤ ਕਿੱਦਾਂ ਦੀ ਮਾੜੀ ਹੈ, ਕੀ ਕੁਛ ਹੈ। ਇਸ ਵੇਲੇ ਉਹ ਕਹਿੰਦੀ ਮੈਂ ਬਿਲਕੁਲ ਠੀਕ ਹਾਂ ਤੇ ਮੈਂ ਚੋਣ ਲੜੂੰਗੀ ਤੇ ਮੈਂ ਚੋਣ ਜਿੱਤੂੰਗੀ ਇੱਥੇ ਚੋਣ ਦੇ ਵਿੱਚ ਫੈਸਲਾ ਤੇ ਭੋਪਾਲ ਦੇ ਲੋਕਾਂ ਨੇ ਕਰਨਾ, ਪਰ ਲੋਕ ਵੀ ਕੀ ਕਰਨਗੇ?
ਜੀ।
ਲੋਕਾਂ ਨੂੰ ਪਤਾ ਥੋੜ੍ਹਾ ਲੱਗਦਾ, ਲੋਕਾਂ ਨੂੰ ਤੇ ਜਦੋਂ ਮਰਜ਼ੀ ਗੁੰਮਰਾਹ ਕਰਕੇ ਲੈ ਜਾਓ। ਇਹ ਭੋਪਾਲ ਉਹੀ ਆ ਜਿੱਥੇ ਯੂਨੀਅਨ ਕਾਰਬਾਈਡ ਕੰਪਨੀ ਦੀ ਗੈਸ ਲੀਕ ਹੋ ਗਈ ਸੀ, ਪੱਚੀ ਹਜ਼ਾਰ ਤੋਂ ਵੱਧ ਲੋਕ ਮਰ ਗਏ ਸੀ।
ਜੀ।
ਜਿਹੜੇ ਪਲਾਂਟ ਦੇ ਇੰਚਾਰਜ ਦੀ ਕਿਰਪਾ ਨਾਲ ਪੱਚੀ ਹਜ਼ਾਰ ਲੋਕ ਮਾਰੇ ਗਏ, ਉਹ ਭਾਰਤ ਵਿੱਚ ਆ, ਉਹਨੂੰ ਪਦਮ ਸ਼੍ਰੀਆਂ ਮਿਲਦੀਆਂ ਫਿਰਦੀਆਂ। ਤੇ ਉਸ ਕੰਪਨੀ ਦਾ ਅਮਰੀਕਾ 'ਚ ਬੈਠਾ ਚੇਅਰਮੈਨ, ਕੇਸ ਕਹਿੰਦੇ ਸੀ ਉੱਤੇ ਬਣਾ ਦਿਓ, ਉਹ ਉੱਥੇ ਫਿਰਦਾ ਫਿਰਦਾ ਮਾਰਿਆ ਗਿਆ ਸੀ।
ਜੀ।
ਜਿਹੜੇ ਭੋਪਾਲ ਦੇ ਲੋਕਾਂ ਨੂੰ ਪੱਚੀ ਹਜ਼ਾਰ ਮੌਤਾਂ ਦਾ ਇਨਸਾਫ ਨਹੀਂ ਮਿਲਿਆ, ਅੱਜ ਆਖੋ ਕਿ ਉਹ ਵੋਟਾਂ 'ਚ ਸਹੀ ਫੈਸਲਾ ਦੇ ਦੇਣਗੇ। ਫੈਸਲੇ ਅੱਜ ਕੱਲ੍ਹ ਹੁੰਦੇ ਤੇ ਭਾਵੇਂ ਚੋਣਾਂ ਨਾਲ ਆ, ਵੋਟਾਂ ਨਾਲ ਆ, ਪਰ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕਦਾ। ਗੁੰਮਰਾਹ ਕਰਨ ਦੀ ਲੜਾਈ 'ਚ ਕੌਣ ਜਿੱਤਦਾ, ਆਪਾਂ ਨਤੀਜੇ ਤੇ ਚਰਚਾ ਕਰਾਂਗੇ।
ਜੀ। ਪੰਨੂ ਸਾਹਿਬ, ਜਗਮੀਤ ਸਿੰਘ ਬਰਾੜ ਦੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਣ ਦੀਆਂ ਖਬਰਾਂ ਤੇ ਉਹਨਾਂ ਨੇ ਖੁਦ ਹੀ ਵਿਰਾਮ ਲਗਾ ਦਿੱਤਾ। ਉਹਨਾਂ ਦਾ ਕਹਿਣਾ ਕਿ ਉਹ ਜਲਦੀ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਨੇ। ਤੁਸੀਂ ਕੀ ਕਹੋਗੇ?
ਜਿੱਥੋਂ ਤੁਰਿਆ ਉੱਥੇ ਪਹੁੰਚ ਗਿਆ
ਜੀ।
ਇੱਕ ਜੱਟ ਦੇ ਕੋਲ ਬੋਤੀ ਸੀ, ਇੱਕ ਅੱਖੋਂ ਕਾਣੀ, ਉਹ ਛੁੱਟ ਕੇ ਭੱਜ ਗਈ। ਮੁੰਡਾ ਮਗਰ ਭੱਜਣ ਲੱਗਾ, ਬਾਪੂ ਕਹਿੰਦਾ ਕੁਛ ਨਾ ਕਰ, ਇਹਦੀ ਇੱਕ ਅੱਖ ਕਾਣੀ ਆ, ਇਹਨੇ ਘੁੰਮਦੀ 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 ਇੱਕ ਪਾਸੇ ਨੂੰ ਮੁੜਦੀ ਜਾਣਾ, ਮੁੜ ਕੇ ਇਸੇ ਪੈਲੀ 'ਚ ਹੀ ਆ ਜਾਣਾ। ਜਗਮੀਤ ਸਿੰਘ ਬਰਾੜ ਉੱਨੀ ਸੌ ਸਤੱਤਰ ਤੱਕ ਅਕਾਲੀ ਸੀ। ਇਹਦੇ ਬਾਪ ਗੁਰਮੀਤ ਸਿੰਘ ਨੇ ਮੁਕਤਸਰ ਦੀ ਸੀਟ ਲੜੀ ਤੇ ਹਰਚਰਨ ਸਿੰਘ ਬਰਾੜ ਸਾਬਕਾ ਮੁੱਖ ਮੰਤਰੀ ਦਾ ਪੁੱਤਰ ਕੰਵਰਜੀਤ ਸਿੰਘ ਸੰਨੀ ਪਹਿਲੀ ਵਾਰ ਇਹਦੇ ਬਾਪ ਨੂੰ ਹਰਾ ਕੇ ਜਿੱਤਿਆ ਸੀ congress ਦੀ ਟਿਕਟ ਤੇ।
ਜੀ।
ਤੇ ਇਹ ਸਾਰਾ ਪਰਿਵਾਰ ਕਹਿੰਦਾ ਸੀ ਕਿ ਉਹ ਜਿੱਤਿਆ ਨਹੀਂ, ਅਕਾਲੀਆਂ ਨੇ ਅੰਦਰੋਂ ਠਿੱਬੀ ਲਾ ਕੇ ਸਾਨੂੰ ਹਰਾਇਆ ਤੇ ਉਹਨੂੰ ਜਿਤਾਇਆ। ਇਸ ਵਿਰੋਧ ਦੇ ਵਿੱਚੋਂ ਸਰਕਾਰ ਬਾਦਲ ਸਾਹਿਬ ਦੀ ਸੀ, ਕਿਉਂਕਿ ਉੱਨੀ ਸੌ ਸਤੱਤਰ ਚ ਬਾਦਲ ਸਾਹਿਬ ਜਿੱਤ ਕੇ ਤੇ ਮੁੱਖ ਮੰਤਰੀ ਬਣ ਗਏ, ਉਦੋਂ ਦੂਜੀ ਵਾਰ ਬਣੇ ਸੀ, ਹੁਣ ਤਾਂ ਪੰਜ ਵਾਰ ਬਣ ਚੁੱਕੇ ਆ।
ਜੀ।
ਉਹਨਾਂ ਦੇ ਵਕਤ ਜਗਮੀਤ ਸਿੰਘ ਬਰਾੜ ਤੇ ਪਹਿਲਾ ਕੇਸ ਬਣਿਆ। ਜਗਮੀਤ ਸਿੰਘ ਬਰਾੜ congress ਵਿੱਚ ਚਲਾ ਗਿਆ। ਉੱਨੀ ਸੌ ਅੱਸੀ 'ਚ ਉਹਨੇ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ ਅਸੈਂਬਲੀ ਚੋਣ ਲੜੀ, ਹਾਰ ਗਿਆ। ਫਿਰ ਉੱਨੀ ਸੌ ਪਚਾਸੀ 'ਚ ਲੜੀ, ਹਾਰ ਗਿਆ। ਉੱਨੀ ਸੌ ਇਕਾਨਵੇਂ 'ਚ ਜਦੋਂ ਅਕਾਲੀਆਂ ਬਾਈਕਾਟ ਕੀਤਾ ਸੀ, ਉੱਨੀ ਸੌ ਬਾਨਵੇਂ 'ਚ ਇਹ ਐਮਪੀ ਬਣ ਗਿਆ। ਉੱਨੀ ਸੌ ਛਿਆਨਵੇਂ 'ਚ ਹਾਰ ਗਿਆ ਸੁਖਬੀਰ ਸਿੰਘ ਬਾਦਲ ਤੋਂ। ਉੱਨੀ ਸੌ ਅਠਾਨਵੇਂ 'ਚ ਫਿਰ ਹਾਰ ਗਿਆ ਸੁਖਬੀਰ ਸਿੰਘ ਬਾਦਲ ਤੋਂ।
ਜੀ
ਉੱਨੀ ਸੌ ਨੜਿਨਵੇਂ 'ਚ ਇਹ ਜਿੱਤ ਗਿਆ, ਸੁਖਬੀਰ ਸਿੰਘ ਬਾਦਲ ਹਾਰ ਗਿਆ। ਦੋ ਹਜ਼ਾਰ ਚਾਰ 'ਚ ਫਿਰ ਇੱਥੋਂ ਇਹ ਛੱਡ ਗਿਆ ਤੇ ਫਿਰੋਜ਼ਪੁਰ ਜਾ ਕੇ ਖਲੋ ਗਿਆ, ਜਿਹਦਾ ਹੁਣ ਤੱਕ ਉੱਨੀ ਸੌ ਸਤੱਤਰ ਤੋਂ ਲੈ ਕੇ ਬਤਾਲੀ ਸਾਲ ਤੱਕ ਇੱਕ ਪਰਿਵਾਰ ਨਾਲ ਆਡਾ ਲੱਗਾ ਰਿਹਾ, ਅਕਾਲੀ ਦਲ ਨਾਲ ਨਹੀਂ, ਇੱਕ ਪਰਿਵਾਰ ਨਾਲ ਆਡਾ ਲੱਗਾ ਰਿਹਾ।
ਜੀ।
ਉਹ ਇੰਨਾ ਲੰਮਾ ਚੱਕਰ ਘੁੰਮ ਕੇ ਫਿਰ ਉਸੇ ਪਰਿਵਾਰ ਚ ਆ ਜੇ। ਆ ਚਾਰ ਦਿਨ ਪਹਿਲਾਂ ਦੀ ਗੱਲ ਹੈ, ਸਾਡੇ ਪ੍ਰਾਈਮ ਏਸ਼ੀਆ ਟੀਮ ਦੇ ਮੈਂਬਰ ਨੇ ਜਸਵਿੰਦਰ ਸਿੰਘ ਬਿੱਟਾ, ਉਹਨਾਂ ਨੇ ਖਬਰ ਦਿੱਤੀ ਸੀ ਕਿ ਜਗਮੀਤ ਸਿੰਘ ਬਰਾੜ ਅਕਾਲੀ ਦਲ ਚ ਆ ਰਿਹਾ ਤੇ ਜਗਮੀਤ ਸਿੰਘ ਬਰਾੜ ਨੇ ਉਹਦਾ ਖੰਡਨ ਕੀਤਾ ਸੀ।
ਜੀ,
ਤੇ ਹੁਣ ਜਗਮੀਤ ਸਿੰਘ ਬਰਾੜ ਸੱਚੀ ਮੁੱਚੀ ਅਕਾਲੀ ਦਲ ਜਾ ਰਿਹਾ। ਸ਼ੁਭ ਕਾਮਨਾਵਾਂ। ਭਟਕਦੀ ਰੂਹ ਹੈ। ਕਦੇ ਇਹ ਅਕਾਲੀ ਦਲ ਸੀ, ਕਦੇ congress ਵਿੱਚ ਸੀ, congress ਵਿੱਚੋਂ ਇਹ ਬੇਅੰਤ ਸਿੰਘ ਧੜੇ ਨਾਲ ਸੀ, ਫਿਰ ਬੇਅੰਤ ਸਿੰਘ ਦੇ ਖਿਲਾਫ ਮੋਗੇ 'ਚ ਜਾ ਕੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਉਸੇ ਬਾਦਲ ਨਾਲ ਮਿਲ ਕੇ ਇਹਨੇ ਉੱਨੀ ਸੌ ਛਿਆਨਵੇਂ 'ਚ ਰੈਲੀ ਕੀਤੀ ਸੀ, ਜਿਹੜੇ ਬਾਦਲ ਨਾਲ ਲੜ ਕੇ ਅਕਾਲੀ ਦਲ ਛੱਡ ਕੇ ਆਇਆ ਸੀ।
ਜੀ।
ਉਦੋਂ ਬਾਅਦ ਇਹਨੇ ਨਰਸਿਮਹਾ ਰਾਓ ਨਾਲ ਰੇੜਕਾ ਪਾ ਲਿਆ। ਫਿਰ ਇਹਨਾਂ ਨੇ ਰਲ ਕੇ ਇਹਨੇ ਤੇ ਨਰਾਇਣ ਦੱਤ ਤਿਵਾੜੀ ਨੇ ਇੱਕ ਤਿਵਾੜੀ congress ਬਣਾ ਲਈ। ਕਹਿੰਦੇ ਸੀ ਉਹ ਮਾੜੀ congress ਹੈ, ਤਿਵਾੜੀ congress ਹੈ। ਤਿਵਾੜੀ congress ਤੋਂ ਚੋਣ ਲੜ ਕੇ ਉੱਨੀ ਸੌ ਛਿਆਨਵੇਂ 'ਚ ਫਿਰ ਮਾੜੀ congress ਵਿੱਚ ਆ ਗਿਆ। ਮਾੜੀ congress ਵਿੱਚੋਂ ਫਿਰ ਛੁੱਟ ਗਿਆ, ਫਿਰ ਇਹ ਤ੍ਰਿਣਮੂਲ congress ਵਿੱਚ ਆ ਗਿਆ। ਫਿਰ ਇਹ ਚੌਕ 'ਚ ਖਲੋ ਕੇ ਹੋਕਾ ਦੇਣ ਲੱਗ ਪਿਆ, ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛੋ, ਮੈਨੂੰ ਲੈਣ ਨੂੰ ਤਿਆਰ ਹੈ, ਮੈਨੂੰ ਫਲਾਣੀ ਪਾਰਟੀ ਪੁੱਛੋ। ਅਜੇ ਬਰਗਾੜੀ ਮੋਰਚੇ ਵੇਲੇ ਤਾਂ ਇਹਨੂੰ ਬਾਦਲ ਪਰਿਵਾਰ ਬੜਾ ਮਾੜਾ ਲੱਗਦਾ ਸੀ, ਅੱਜ ਉਹ ਬਾਦਲ ਪਰਿਵਾਰ ਜਾਵੇਗਾ।
ਜੀ।
ਮੈਂ ਇਹਦੇ ਉੱਤੇ ਕੋਈ ਨਹੀਂ ਕਹਿੰਦਾ ਕਿ ਦਲ ਬਦਲੀ ਕੀਤੀ ਕਿ ਨਹੀਂ ਕੀਤੀ। ਦਲ ਬਦਲੀ ਇਹਨਾਂ ਤੇ ਚਾਰ ਵਾਰ ਕੀਤੀ ਹੋਊਗੀ, ਇੱਥੇ ਚੌਦਾਂ ਚੌਦਾਂ ਵਾਰ ਦਲ ਬਦਲੀਆਂ ਕਰਨ ਵਾਲੇ ਵੀ ਹੈਗੇ ਨੇ।
ਇੱਥੇ ਕਈ ਇਹੋ ਜਿਹੇ ਆ ਜਿਹੜੇ ਹਰ ਚੋਣ 'ਚ ਦਲ ਬਦਲੀ ਕਰ ਜਾਂਦੇ ਰਹੇ। ਔਰ ਸੁਖਰਾਮ ਦਾ ਪਰਿਵਾਰ ਕਿੰਨੀਆਂ ਦਲ ਬਦਲੀਆਂ ਕਰ ਗਿਆ ਹਿਮਾਚਲ ਪ੍ਰਦੇਸ਼ 'ਚ। ਹੁਣ ਵੀ ਤਮਾਸ਼ਾ ਵੇਖੋ ਕਿ ਪਿਓ BJP ਵੱਲੋਂ ਹਿੰਦੁਸਤਾਨ ਉਹਦਾ ਹਿਮਾਚਲ ਪ੍ਰਦੇਸ਼ ਦਾ ਮੰਤਰੀ ਹੈ ਤੇ ਪੁੱਤਰ congress ਪਾਰਟੀ ਵੱਲੋਂ ਉੱਥੇ ਪਾਰਲੀਮੈਂਟ ਦੀ ਚੋਣ ਲੜਦਾ ਪਿਆ।
ਜੀ,
ਤੇ ਬਾਪੂ ਪਹਿਲਾਂ congress ਵੱਲੋਂ ਟੈਲੀਕਾਮ ਮੰਤਰੀ ਸੀ, ਫਿਰ ਵਾਜਪਾਈ ਸਾਹਿਬ ਵੱਲੋਂ ਮੰਤਰੀ ਬਣ ਗਿਆ ਸੀ। ਇੱਥੇ ਬੜੇ ਲੋਕ ਆ ਜਿਹਨਾਂ ਬਦਲੀਆਂ। ਇਹ ਇਸ ਵੇਲੇ ਪਾਰਟੀ ਬਦਲਣ ਦਾ ਜਗਮੀਤ ਸਿੰਘ ਬਰਾੜ ਨੂੰ ਕੋਈ ਮਿਹਣਾ ਨਹੀਂ, ਮਿਹਨਤ ਕਰੇ ਠੀਕ ਹੈ, ਆਪਣੇ ਪੈਰਾਂ ਤੇ ਖਲੋ ਜਾਵੇ। ਪਰ ਇਹ ਗੱਲ ਲਗਾਤਾਰ ਪੰਜਾਬ ਦੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਰਹੂਗੀ ਕਿ ਜਿਹੜੇ ਪਰਿਵਾਰ ਨਾਲ, ਬਾਦਲ ਪਰਿਵਾਰ ਨਾਲ, ਬਾਦਲ ਅਕਾਲੀ ਦਲ ਨਾਲ ਨਹੀਂ, ਬਾਦਲ ਪਰਿਵਾਰ ਨਾਲ ਟਕਰਾਅ ਦੇ ਵਿੱਚ ਇਹਨੇ ਪਾਰਟੀ ਛੱਡੀ ਤੇ ਲਗਾਤਾਰ ਉਹਨਾਂ ਦੇ ਖਿਲਾਫ ਚੋਣਾਂ ਲੜਦਾ ਰਿਹਾ, ਸਿਰਫ ਇੱਕ ਵਾਰ ਜਿੱਤਿਆ, ਅੱਗੋਂ ਪਿੱਛੋਂ ਹਾਰਦਾ ਰਿਹਾ।
ਜੀ
ਉਸ ਬਾਦਲ ਪਰਿਵਾਰ ਦੇ ਕੋਲ ਹੁਣ ਜਦੋਂ ਜਾਊਗਾ, ਇਹ ਉਦੋਂ ਵਾਲਾ ਜਗਮੀਤ ਸਿੰਘ ਬਰਾੜ ਨਹੀਂ ਹੋਣਾ ਜਿਹਨੂੰ ਲੋਕੀ ਬੜਾ ਜੁਰਤ ਵਾਲਾ ਕਹਿੰਦੇ ਹੁੰਦੇ ਸੀ।
ਜੀ।
ਹੁਣ ਥੋੜ੍ਹਾ ਜਿਹਾ ਸ਼ਾਇਦ ਨੀਵਾਂ ਜਿਹਾ, ਝੁਕਵਾਂ ਜਿਹਾ ਜਗਮੀਤ ਸਿੰਘ ਬਰਾੜ ਲੱਗੇ। ਸਾਡੇ ਵੱਲੋਂ ਸ਼ੁਭਕਾਮਨਾਵਾਂ।
ਜੀ ਪੰਨੂ ਸਾਹਿਬ, ਹੋਰ ਵੀ ਮੁੱਦਿਆਂ ਤੇ ਅਸੀਂ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਪ੍ਰੋਗਰਾਮ Prime Discussion ਦੇ ਵਿੱਚ ਵੇਲਾ ਹੋ ਚੱਲਿਆ ਛੋਟੇ ਜਿਹੇ ਬ੍ਰੇਕ ਦਾ, ਜਲਦ ਵਾਪਸ ਆਵਾਂਗੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਪ੍ਰੋਗਰਾਮ Prime Discussion ਦੇ ਵਿੱਚ। ਪੰਨੂ ਸਾਹਿਬ, ਪਾਦਰੀ ਦੇ ਘਰੋਂ ਪੈਸੇ ਫੜਨ ਦੇ ਮਾਮਲੇ ਵਿੱਚ ਨਵੀਆਂ ਕੁਝ ਗੱਲਾਂ ਸਾਹਮਣੇ ਆ ਰਹੀਆਂ ਨੇ। ਪਾਦਰੀ ਦਾ ਕਹਿਣਾ ਹੈ ਕਿ ਜਿੰਨੇ ਪੈਸੇ ਫੜੇ ਗਏ ਸਨ ਉਸ ਵਿੱਚ ਛੇ ਕਰੋੜ ਦੀ ਘਪਲੇਬਾਜ਼ੀ ਹੋਈ ਹੈ। ਕੀ ਕੁਝ ਗੱਲਾਂ ਨੇ ਇਸ ਮਾਮਲੇ ਦੇ ਵਿੱਚ?
ਦੇਖੋ, ਕ੍ਰਿਸਚੀਅਨ ਧਰਮ ਨਾਲ ਜੁੜਿਆ ਇੱਕ ਪਾਦਰੀ ਫਾਦਰ ਐਂਥਨੀ,
ਜੀ,
ਉਹਦੇ ਘਰ ਛਾਪਾ ਪਿਆ। ਛਾਪਾ ਜਲੰਧਰ ਦੇ ਲਾਗੇ ਲਿਪਿਆ। ਛਾਪਾ ਮਾਰਿਆ ਖੰਨੇ ਦੀ ਪੁਲਿਸ ਨੇ ਆ ਕੇ, ਨਾ ਉਹਨੇ ਜਲੰਧਰ ਦੀ ਪੁਲਿਸ ਨੂੰ ਦੱਸਿਆ, ਨਾ ਇਨਕਮ ਟੈਕਸ ਵਾਲਿਆਂ ਨੂੰ ਦੱਸਿਆ, ਨਾ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਦੱਸਿਆ।
ਜੀ।
ਫਿਰ ਆਖਿਆ ਸਾਢੇ ਨੌ ਕਰੋੜ ਰੁਪਏ ਫੜੇ ਗਏ ਆ, ਖੰਨੇ ਦੇ ਲਾਗੇ ਇੱਕ ਨਾਕੇ ਤੇ ਫੜੇ ਗਏ ਤੇ ਇਹ ਪਾਦਰੀ ਹਵਾਲੇ ਦਾ ਕੰਮ ਕਰਦਾ।
ਜੀ।
ਅਗਲੇ ਦਿਨ ਉਸ ਫਾਦਰ ਐਂਥਨੀ ਨੇ ਪ੍ਰੈਸ ਕਾਨਫਰੰਸ ਕਰਕੇ ਆਖਿਆ ਜੀ ਪਹਿਲੀ ਗੱਲ ਇਹ ਗਲਤ ਹੈ ਕਿ ਖੰਨੇ ਦੇ ਲਾਗੇ ਨਾਕੇ ਤੇ ਮੈਨੂੰ ਫੜਿਆ, ਮੇਰੇ ਤੇ ਜਲੰਧਰ ਘਰੋਂ ਛਾਪਾ ਮਾਰ ਕੇ ਮੈਨੂੰ ਫੜ ਕੇ ਲੈ ਕੇ ਗਏ ਨੇ, ਇੱਥੋਂ ਪੈਸੇ ਨਾ ਫੜੇ ਨੇ।
ਜੀ।
ਦੂਜੀ ਹਵਾਲੇਦਾਰ ਨਾਲ ਕੋਈ ਸੰਬੰਧ ਨਹੀਂ।
ਜੀ।
ਅਸੀਂ ਇੰਨੇ ਸਕੂਲ ਚਲਾਉਂਦੇ ਹਾਂ ਤੇ ਉਹਨਾਂ ਦਾ ਪੈਸਾ ਜਦੋਂ ਇਕੱਠਾ ਹੋ ਜਾਂਦਾ ਅਸੀਂ ਬੈਂਕ ਜਮ੍ਹਾਂ ਕਰਾ ਦਿੰਦੇ ਹਾਂ। ਤੇ ਪੁਲਿਸ ਜਦੋਂ ਆਈ ਆ ਉਦੋਂ ਬੈਂਕ ਦੀ ਟੀਮ ਨੋਟ ਗਿਣਨ ਵਾਲੀਆਂ ਮਸ਼ੀਨਾਂ ਸਮੇਤ ਸਾਡੇ ਘਰ ਬੈਠੀ ਸੀ, ਉਹ ਗਿਣਦੀ ਪਈ ਸੀ, ਉਹ ਲੈ ਉਹਨਾਂ ਕੋਲੋਂ ਵੀ ਨੋਟ ਫੜ ਕੇ ਲੈ ਗਏ।
ਜੀ।
ਤੀਜੀ ਗੱਲ, ਇਹਨਾਂ ਫੜੇ ਆ ਸੋਲਾਂ ਕਰੋੜ ਰੁਪਈਏ, ਸਾਢੇ ਨੌ ਪਾਏ ਆ, ਸਾਢੇ ਛੇ ਕਰੋੜ ਰੁਪਈਏ ਪਾਸੇ ਕਰ ਗਏ। ਪਾਦਰੀ ਨੂੰ ਕੋਈ ਕਲੀਨ ਚਿੱਟ ਨਹੀਂ ਦੇ ਸਕਦਾ। ਇਹ ਧਰਮ ਕਰਮ ਦੇ ਨਾਂ ਤੇ ਕੁਝ ਸਾਧ ਵੀ ਇਹੋ ਜਿਹੇ ਸਕੂਲ ਚਲਾ ਰਹੇ, ਉਹਨਾਂ 'ਚ ਵੀ ਪਤਾ ਨਹੀਂ ਕੀ ਕੁਛ ਹੁੰਦਾ।
ਜੀ।
ਸਿੱਖ ਸੰਤ ਵੀ ਕੁਝ ਇੱਦਾਂ ਚਲਾਉਂਦੇ ਪਏ, ਹਿੰਦੂ ਸੰਤ ਵੀ ਚਲਾਉਂਦੇ, ਪਰ ਇਹ ਪਾਦਰੀ ਹੋ ਕੇ ਇੰਨਾ ਕਰੋੜਾਂ ਦਾ ਕਾਰੋਬਾਰ ਆਪਣੇ ਧਾਰਮਿਕ ਅਦਾਰੇ ਵਾਲੇ ਰਿਹਾਇਸ਼ ਦੇ ਵਿੱਚੋਂ ਕਰਦਾ ਪਿਆ ਸੀ।
ਜੀ।
ਜਦੋਂ ਪਤਾ ਸਰਕਾਰ ਦਾ ਹੁਕਮ ਨੇ ਕਿ ਦੋ ਲੱਖ ਤੋਂ ਵੱਧ ਇਸ ਤਰ੍ਹਾਂ ਦਾ ਲੈਣ ਦੇਣ ਨਹੀਂ ਹੋ ਸਕਦਾ, ਜਦੋਂ ਪਤਾ ਕਿ ਪੰਜਾਹ ਹਜ਼ਾਰ ਤੋਂ ਵੱਧ ਡਿਜੀਟਾਈਜ਼ ਕਰਨਾ ਚਾਹੀਦਾ, ਉਹ ਸਾਰੀਆਂ ਗੱਲਾਂ ਕਿਉਂ ਨਾ ਮੰਨੀਆਂ? ਇੰਨੇ ਪੈਸੇ ਇਹਦੇ ਕੋਲ ਰਾਤੋਂ ਰਾਤ ਇੱਕੋ ਦਿਨ ਚ ਨਹੀਂ ਆ ਗਏ।
ਹਾਂਜੀ।
ਸੋਲਾਂ ਕਰੋੜ ਰੁਪਏ ਆਪਣੇ ਘਰ ਨੇ ਕਿਉਂ ਰੱਖਿਆ?
ਬੈਂਕਾਂ ਵਾਲੇ ਵੀ ਕਮਾਲ ਨੇ ਜਿਹੜੇ ਇਹਦੇ ਘਰ ਮਸ਼ੀਨਾਂ ਲੈ ਕੇ ਗਿਣਨ ਚਲੇ ਗਏ ਤੇ ਨਾਲ ਆਪਣੀ ਮਸ਼ੀਨ ਗੱਡੀ ਲੈ ਗਏ, ਉੱਥੇ ਲੱਦ ਲਿਆ। ਇਹ ਸਾਰੇ ਕੁਝ ਦੀ ਵੀ ਪੜਤਾਲ ਹੋਣੀ ਚਾਹੀਦੀ ਹੈ ਕਿ ਇਦਾਂ ਦੇ ਅਦਾਰਿਆਂ 'ਚ ਕੀ ਹੁੰਦਾ। ਪਰ ਦੂਜਾ ਸਵਾਲ ਹੈ, ਪੁਲਿਸ ਵਾਲਿਆਂ ਨੇ ਜੀ ਇੱਥੋਂ ਫੜਿਆ ਸੀ ਤੇ ਖੰਨੇ ਦਾ ਨਾਕਾ ਕਿਉਂ ਬਣਾਇਆ?
ਜੀ
ਤੀਜੀ ਗੱਲ, ਉਸ ਟੀਮ ਦੇ ਵਿੱਚ ਇੱਕ ਟਾਊਟ ਸੀਗਾ ਗੁਰਦਾਸਪੁਰ ਦਾ, ਜਿਹਨੂੰ ਲੋਕੀ ਉਹਨਾਂ ਨੇ ਉਹਦਾ ਨਾਂ ਰੱਖਿਆ ਵਾ ਬਾਰਾਂ ਬੋਰ। ਉਹ ਖੰਨੇ ਦੇ ਸੀਆਈਏ ਸਟਾਫ ਵਿੱਚ ਜਾ ਕੇ ਅਫਸਰਾਂ ਨੂੰ ਪਾਸੇ ਬਿਠਾ ਕੇ ਇੰਚਾਰਜ ਦੀ ਕੁਰਸੀ ਤੇ ਇੰਸਪੈਕਟਰ ਤੇ ਬੈਠਦਾ ਬੰਦਾ ਪੁਲਿਸ ਦਾ ਸਿਪਾਹੀ ਵੀ ਨਹੀਂਗਾ, ਉਹ ਨਾਲ ਆਇਆ, ਉਹ ਹੁਣ ਫੜਿਆ ਗਿਆ। ਫਿਰ ਦੋ ਏਐਸਆਈ ਫੜੇ ਗਏ ਜਿਹੜੇ ਪਟਿਆਲੇ ਦੀ ਪੁਲਿਸ ਵਿੱਚ ਸੀ, ਜਾਲੀ ਕਾਗਜ਼ ਬਣਾ ਕੇ ਲਿਆਂਦੇ ਕਿ ਉਹਨਾਂ ਦੀ ਖੰਨੇ ਟਰਾਂਸਫਰ ਹੋ ਗਈ ਹੈ, ਛਾਪਾ ਮਾਰਿਆ ਤੇ ਛਾਪਾ ਮਾਰਨ ਤੋਂ ਬਾਅਦ ਉਹ ਦੇ ਲੱਭਦੇ ਨਹੀਂ।
ਜੀ।
ਲੱਭਦੇ ਇਸ ਕਰਕੇ ਨਹੀਂ ਕਿ ਸਾਢੇ ਨੌ ਕਰੋੜ ਰੁਪਈਆ ਫੜ ਕੇ ਜਦੋਂ ਪੁਲਿਸ ਥੱਲੇ ਆ ਗਈ ਤੇ ਫਿਰ ਕਿਸੇ ਨੇ ਆਖਿਆ ਕਿ ਉੱਪਰਲੀ ਮੰਜ਼ਿਲ ਤੇ ਵੀ ਪੈਸੇ ਪਏ ਆ।
ਜੀ।
ਉਹ ਉੱਪਰਲੀ ਮੰਜ਼ਿਲ ਤੇ ਗਏ, ਉੱਥੇ ਵਾਕਈ ਨੋਟਾਂ ਦੇ ਢੇਰ ਲੱਗੇ ਸਨ। ਬਿਸਤਰੇ ਦੀ ਚਾਦਰ ਚੁੱਕੀ, ਸਾਰੇ ਨੋਟ ਉਹ 'ਚ ਪਾਏ, ਬੈਂਕ ਵਾਲਿਆਂ ਨੂੰ ਨੁਕਰੇ ਖੜੇ ਕੀਤਾ, ਉਹਦੀ ਇੱਕ ਪੰਡ ਬੰਨੀ, ਮਗਰਲੀ ਗੱਡੀ 'ਚ ਰੱਖਿਆ।
ਜੀ।
ਬਾਕੀ ਗੱਡੀਆਂ ਖੰਨੇ ਨੂੰ ਚਲੀਆਂ ਗਈਆਂ, ਉਹ ਗੱਡੀ ਜਗਰਾਉਂ ਨੂੰ ਚਲੀ ਗਈ। ਜਗਰਾਉਂ ਤੋਂ ਮੁੜ ਕੇ ਜਦੋਂ ਖੰਨੇ ਗਈ ਤੇ ਗੱਡੀ ਖਾਲੀ ਸੀ। ਉਹ ਨੋਟਾਂ ਦੀ ਪੰਡ ਕਿੱਥੇ ਗਈ? ਸਾਢੇ ਛੇ ਕਰੋੜ ਰੁਪਈਆ ਉਹ ਹੈ ਜਿਹੜਾ ਲੱਭਦਾ ਨਹੀਂ ਪਿਆ। ਹੁਣ ਉਹਦੇ 'ਚ ਉਹਨਾਂ ਥਾਣੇਦਾਰਾਂ ਦੋਵਾਂ ਦੇ ਵਾਰੰਟ ਵੀ ਨੇ, ਵਾਰੰਟ ਨਹੀਂ, ਉਹਨਾਂ ਦੇ ਖਿਲਾਫ ਲੁੱਕਆਊਟ ਕਾਰਨਰ ਵੀ ਜਾਰੀ ਹੋਏ ਨੇ।
ਜੀ।
ਉਹਨਾਂ ਦੋਵਾਂ ਨੂੰ ਸਸਪੈਂਡ ਕੀਤਾ ਗਿਆ। ਉਹਨਾਂ ਚੋਂ ਇੱਕ ਦਾ ਮੁੰਡਾ ਵੀ ਫੜ ਲਿਆ, ਕਿਉਂਕਿ ਮੁੰਡੇ ਨਾਲ ਪਿਓ ਫੋਨ ਦੇ ਉੱਤੇ ਗੱਲਬਾਤ ਕਰਦਾ ਸੀ ਤੇ ਉਹ ਪੁਲਿਸ ਨੇ ਰਿਕਾਰਡ ਕਰ ਲਈ। ਇਹ ਸਾਰਾ ਹੀ ਘਪਲਾ ਜਿਹੜਾ ਪਾਦਰੀ ਹੋ ਕੇ ਇਹੋ ਜਿਹੇ ਕਾਰੋਬਾਰ ਦੇ ਵਿੱਚ ਕਰੋੜਾਂ ਦਾ, ਪਤਾ ਨਹੀਂ ਕਰੋੜਾਂ ਤੋਂ ਹੁਣ ਕਿੱਥੋਂ ਤੱਕ ਜਾਂਦਾ।
ਜੀ।
ਇਹ ਕਹਿੰਦੇ ਆ ਕਿ ਇਨਕਮ ਟੈਕਸ ਨੇ, ਐਨਫੋਰਸਮੈਂਟ ਨੇ ਆਖਿਆ ਜੀ ਹਵਾਲੇ ਦਾ ਕੰਮ ਨਹੀਂ, ਕੰਮ ਤਾਂ ਇਹਨਾਂ ਦਾ ਇਹੋ ਹੀ ਆ, ਪਰ ਇਹਦੇ ਵਿੱਚ ਵੀ ਹੇਰਾਫੇਰੀਆਂ ਨੇ, ਉਹਦੀ ਵੀ ਪੜਤਾਲ ਹੋਣੀ ਚਾਹੀਦੀ ਹੈ।
ਜੀ।
ਅੱਗੇ ਵੀ ਇੱਥੇ ਇੱਕ ਬਿਸ਼ਪ ਦੇ ਉੱਤੇ, ਬਿਸ਼ਪ ਲੱਕਲ ਦੇ ਉੱਤੇ ਕਈ ਕਿਸਮ ਦੇ ਦੋਸ਼ ਲੱਗੇ ਪਏ, ਇਹਦੀ ਵੀ ਪੜਤਾਲ ਹੋ ਜੇ।
ਜੀ।
ਪਰ ਜੋ ਪੁਲਿਸ ਵਾਲਾ, ਮੈਂ ਫਿਰ ਇਹ ਦੱਸਾਂ ਕਿ ਜਿਹੜਾ ਖੰਨੇ ਦਾ ਪੁਲਿਸ ਆਫੀਸਰ ਆ, ਇੰਚਾਰਜ ਐਸਐਸਪੀ, ਉਹਦੇ ਬਾਰੇ ਸਾਰੇ ਕਹਿੰਦੇ ਆ ਕਿ ਇਮਾਨਦਾਰ ਹੈ, ਉਹਦੇ ਬਾਰੇ ਸਾਰੇ ਇਹ ਕਹਿੰਦੇ ਆ ਕਿ ਜੁਰਮ ਦੇ ਖਿਲਾਫ ਸਖਤ ਬਹੁਤ ਹੈ।
ਜੀ। ਜੀ।
ਪਰ ਜੇ ਉਹਦੀ ਟੀਮ ਦੇ ਵਿੱਚ ਇਸ ਤਰ੍ਹਾਂ ਦਾ ਗੰਦਮੰਦ ਸੀ ਤੇ ਚੈੱਕ ਕਰਨ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਪੈ ਜਾਣੀ ਆ। ਇਹ ਜਿਹੜੇ ਪਾਸੇ ਨੂੰ ਪੜਤਾਲ ਚੱਲਦੀ ਪਈ ਆ, ਜੋ ਕੁਝ ਅਖਬਾਰਾਂ 'ਚ ਆ ਰਿਹਾ, ਉਹ ਤੋਂ ਤੇ ਜਾਪਦਾ ਕਿ ਬਹੁਤ ਵੱਡਾ ਘਾਲਾ ਮਾਲਾ ਹੋ ਗਿਆ। ਇਹ ਸਾਰਾ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ।
ਜੀ। ਪੰਨੂ ਸਾਹਿਬ, ਪਹਿਲੇ ਪ੍ਰਧਾਨ ਮੰਤਰੀ ਮੋਦੀ ਦੀ ਬਾਇਓਪਿਕ ਤੇ ਫਿਲਮ ਦੇ ਉੱਤੇ ਬੜੀਆਂ ਖਬਰਾਂ ਚੱਲ ਰਹੀਆਂ ਸਨ ਤੇ ਹੁਣ mamata banerjee ਦੀ ਫਿਲਮ ਤੇ ਕਹਿੰਦੇ ਨੇ ਕਿ ਰੇੜਕਾ ਖੜਾ ਹੋਣ ਵਾਲਾ ਹੈ। ਤਿੰਨ ਮਈ ਨੂੰ ਇਹ ਫਿਲਮ ਰਿਲੀਜ਼ ਹੋਣ ਵਾਲੀ ਹੈ। ਭਾਜਪਾ ਪਾਰਟੀ ਵਿਰੋਧ ਕਰ ਰਹੀ ਹੈ, ਤੁਸੀਂ ਕੀ ਕਹੋਗੇ?
ਭਾਜਪਾ ਵਾਲਿਆਂ ਨੇ ਕਈ ਫਿਲਮਾਂ ਬਣਾਈਆਂ, ਕਾਂਗਰਸੀਆਂ ਨੇ ਵੀ ਕੋਈ ਕਦੀ ਬਣਾ ਲਈ ਹੋਊਗੀ। ਇੰਦਰਾ ਗਾਂਧੀ ਦੇ ਹੁੰਦਿਆਂ ਕਿੱਸਾ ਕੁਰਸੀ ਕਾ ਬਣਾਈ ਗਈ, ਸਾਰੀ ਇੰਦਰਾ ਗਾਂਧੀ ਦੇ ਖਿਲਾਫ ਸੀ।
ਜੀ। ਜੀ।
ਆਂਧੀ ਬਣਾਈ ਗਈ, ਉਹ ਆਂਧੀ ਅਸਲ 'ਚ ਇੰਦਰਾ ਗਾਂਧੀ ਦੇ ਖਿਲਾਫ ਸੀ। ਉਸ ਤੋਂ ਬਾਅਦ ਕਿੰਨੀਆਂ ਫਿਲਮਾਂ ਹੋਰ ਬਣੀਆਂ।
ਜੀ।
ਇੱਥੇ ਪੰਜਾਬ ਦੇ ਹਾਲਾਤ ਦੇ ਦੋ ਤਿੰਨ ਫਿਲਮਾਂ ਬਣ ਗਈਆਂ ਸਨ। ਉਹਨਾਂ ਫਿਲਮਾਂ ਦੇ ਨਾਮ ਹੀ ਕਿਸੇ ਨੂੰ ਯਾਦ ਨੇ? ਉਸ ਕਿੱਸਾ ਕੁਰਸੀ ਕਾ ਨੇ ਕਿੰਨਾ ਕਿ ਇੰਦਰਾ ਗਾਂਧੀ ਦਾ ਨੁਕਸਾਨ ਕਰਤਾ ਸੀ। ਉਸ ਤੋਂ ਬਾਅਦ ਉਹ ਫਿਰ ਜਿੱਤ ਗਈ ਸੀ ਤੇ ਅੱਗੇ ਨਾਲੋਂ ਜ਼ਿਆਦਾ ਜ਼ੋਰ ਨਾਲ ਜਿੱਤ ਗਈ ਸੀ, ਲੋਕਾਂ ਜਿਤਾਤੀ ਸੀ।
ਜੀ।
ਇਹਨਾਂ ਨੇ ਆ ਕੇ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਉਹ ਸ਼ਰੀਫ ਬੰਦੇ ਦਾ ਜਲੂਸ ਕੱਢਣ ਵਾਸਤੇ ਜਿਹੜੇ ਆ ਚਫੇਰਗੜੀ ਆ ਚਾਰ ਪੰਜ ਬੰਦੇ ਆ, ਇਹਨਾਂ ਨੇ ਇੱਕ ਫਿਲਮ ਬਣਾ ਦਿੱਤੀ ਐਕਸੀਡੈਂਟਲ ਪ੍ਰਾਈਮ ਮਿਨਿਸਟਰ।
ਇਹ ਐਕਸੀਡੈਂਟ ਫਿਲਮ ਐਕਟਰ ਨੇ ਜਿਹੜੇ ਤੇ ਐਕਸੀਡੈਂਟਲ ਸਟੋਰੀ ਰਾਈਟਰ ਨੇ, ਇਹਨਾਂ ਨੇ ਉੱਠ ਕੇ ਮਨਮੋਹਨ ਸਿੰਘ ਦੇ ਖਿਲਾਫ ਫਿਲਮ ਬਣਾਤੀ।
ਜੀ
ਹੁਣ ਨਰਿੰਦਰ ਮੋਦੀ ਦੇ ਉੱਤੇ ਇੱਕ ਬਾਇਓਪਿਕ ਬਣ ਗਈ, ਉਹਦੇ ਉੱਤੇ ਪਾਬੰਦੀ ਲੱਗੀ। ਹੁਣ ਉਹ ਸੁਪਰੀਮ ਕੋਰਟ 'ਚ ਕੇਸ ਹੈ, ਪਾਬੰਦੀ ਕੱਲ੍ਹ ਨੂੰ ਖੁੱਲ੍ਹ ਵੀ ਸਕਦੀ ਹੈ।
ਜੀ।
ਬਣਾਈ ਇਸ ਕਰਕੇ ਹੈ ਕਿ ਚੋਣਾਂ 'ਚ ਨਰਿੰਦਰ ਮੋਦੀ ਨੂੰ ਐਡਾ ਵੱਡਾ ਬਣਾ ਕੇ ਪੇਸ਼ ਕਰਨਾ ਵੀ ਜੇ ਉਹ ਕੁਝ ਕਰੇਗਾ ਲੋਕਾਂ ਨੂੰ ਵੈਸੇ ਪਤਾ ਲੱਗ ਜੂ।
ਜੀ।
ਤੇ ਜਦੋਂ ਜੇ ਲੋਕੀ ਇਹ ਪੁੱਛਣਗੇ ਕਿ ਕਹਿੰਦਾ ਅਸੀਂ ਚਾਰ ਕਰੋੜ ਨੌਕਰੀਆਂ ਪੈਦਾ ਕਰੂੰ ਤੇ ਚਾਰ ਕਰੋੜ ਹੋਈਆਂ ਨਹੀਂ, ਉਲਟਾ ਪੰਜਾਹ ਲੱਖ ਨੌਕਰੀਆਂ ਘਟ ਗਈਆਂ ਨੇ। ਜੇ ਲੋਕੀ ਇਹ ਪੁੱਛਣਗੇ ਪੰਦਰਾਂ ਲੱਖ ਦਾ ਕੀ ਬਣਿਆ, ਜਿਹੜੇ ਮੁੱਦਿਆਂ ਦੇ ਉੱਤੇ ਗੱਲ ਹੋਣੀ ਹੈ।
ਜੀ।
ਜੇ ਦਿੱਲੀ 'ਚ ਉਜਲਾ ਯੋਜਨਾ ਬਣੇ ਤੇ ਲੋਕਾਂ ਦੇ ਚੁੱਲ੍ਹਿਆਂ 'ਚ ਅਜੇ ਵੀ ਪਾਥੀਆਂ ਬਲਦੀਆਂ ਹੋਣ, ਲੋਕੀ ਪੁੱਛਣਗੇ।
ਜੀ।
ਹੁਣ mamata banerjee ਨੇ ਆਪਣੇ ਆਪ ਨੂੰ ਬਹੁਤ ਵੱਡੀ ਦਰਸਾਉਣ ਵਾਸਤੇ ਇੱਕ ਫਿਲਮ ਉਹਨੇ ਆਖਿਆ ਮੈਂ ਵੀ ਬਣਵਾ ਲੈਣੀ। ਲਾਲੂ ਦੇ ਉੱਤੇ ਵੀ ਬਣੀ ਸੀ। ਇਦਾਂ ਦੀਆਂ ਫਿਲਮਾਂ ਕਈਆਂ ਤੇ ਬਣਦੀਆਂ।
ਜੀ।
ਜੇ ਫਿਲਮਾਂ ਨਾਲ ਹੀ ਹਾਰ ਜਿੱਤ ਹੋਣੀ ਹੋਵੇ ਤੇ ਚੋਣ ਕਮਿਸ਼ਨ ਨੂੰ ਅੱਜ ਵੋਟਾਂ ਵਾਟਾਂ ਪਾਉਣ ਦਾ ਕੰਮ ਛੱਡ ਦੇਣਾ ਚਾਹੀਦਾ। ਇਹ ਫਿਲਮੋਂ ਫਿਲਮ ਹੀ ਕਰ ਲੈਣਾ ਚਾਹੀਦਾ, ਵੇਖਣਾ ਚਾਹੀਦਾ ਇਹਦੇ ਐਕਟਰ ਵਧੀਆ ਕਿ ਇਹਦੇ ਆ।
ਜੀ।
ਜੇ ਨਾ ਹੋਵੇ ਤੇ ਆਸਕਰ ਵਾਲਿਆਂ ਦੀ ਟੀਮ ਨੂੰ ਲਿਆ ਕੇ ਫੈਸਲਾ ਕਰਾ ਲੈਣਾ ਚਾਹੀਦਾ। ਇਹਨਾਂ ਫਿਲਮਾਂ ਨਾਲ ਕੁਝ ਨਹੀਂ ਹੋਣਾ। ਫਿਲਮਾਂ ਪ੍ਰਚਾਰ ਦਾ ਇੱਕ ਹੱਥ ਕੰਡਾ, ਕਾਲੇ ਨੂੰ ਚਿੱਟਾ, ਚਿੱਟੇ ਨੂੰ ਕਾਲਾ ਕਰਕੇ ਪੇਸ਼ ਕਰਨ ਵਾਸਤੇ ਕੀਤੀਆਂ ਜਾ ਰਹੀਆਂ ਨੇ।
ਜੀ।
ਜਿਹੜਾ ਵੀ ਕੋਈ ਹੋਵੇ, ਸਾਡਾ ਪਿਛਲਾ ਰਿਕਾਰਡ ਇਹ ਹੈ ਕਿ ਜਿਨ੍ਹਾਂ ਨੇ ਸਵੈ ਜੀਵਨੀਆਂ ਲਿਖੀਆਂ ਜਾਂ ਜਿਨ੍ਹਾਂ ਨੇ ਸਵੈ ਜੀਵਨੀਆਂ ਲਿਖਵਾਈਆਂ, ਉਹਨਾਂ ਸਾਰਿਆਂ ਨੇ ਇਹੋ ਕੁਝ ਕੀਤਾ।
ਜੀ।
ਇੱਥੇ ਉਹ ਵਰੁਣ ਗਰੋਵਰ ਹੈ ਕਮੇਡੀਅਨ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਇੱਕ ਕਿਤਾਬ ਆਈ ਹੈ ਸਕੈਚਾਂ ਦੀ, ਬਾਲ ਨਰਿੰਦਰ।
ਜੀ।
ਉਹ ਬਾਲ ਨਰਿੰਦਰ ਉੱਤੇ ਕਮੈਂਟਸ ਕਰੀ ਜਾਂਦਾ, ਕਹਿੰਦਾ ਜੀ ਨਰਿੰਦਰ ਮੋਦੀ ਬਾਰੇ ਦੱਸਿਆ ਗਿਆ ਕਿ ਬਚਪਨ ਵਿੱਚ ਹੀ ਕ੍ਰਿਕਟ ਖੇਡਦਾ ਸੀ ਤੇ ਕ੍ਰਿਕਟ ਕਿੱਥੇ ਖੇਡਦਾ ਸੀ? ਸਮੁੰਦਰ ਦੇ ਕੰਢੇ ਤੇ, ਜਿਹੜੇ ਸਮੁੰਦਰ ਵਿੱਚੋਂ ਮਗਰਮੱਛ ਬਾਹਰ ਆ ਕੇ ਤੇ ਵੇਖਦੇ ਇਹਨੂੰ ਕ੍ਰਿਕਟ ਖੇਡਦੇ ਨੂੰ। ਉਹ ਕਹਿੰਦਾ ਮਗਰਮੱਛ ਨੂੰ ਪਤਾ ਨਹੀਂ ਕਦੋਂ ਵੈਜੀਟੇਰੀਅਨ ਹੋ ਗਏ ਸੀ, ਉਹਨਾਂ ਨੂੰ ਬੱਚੇ ਸਾਹਮਣੇ ਦਿਸਦੇ ਸੀ, ਫਿਰ ਕਿਸੇ ਬੱਚੇ ਨੂੰ ਮੂੰਹ ਨਹੀਂ ਪਾਇਆ। ਉਹ ਇਦਾਂ ਦੀ ਜਦੋਂ ਬੰਦਾ ਇਹੋ ਜਿਹੇ ਅਹੁਦਿਆਂ ਤੇ ਹੁੰਦਾ, ਉਹਦੇ ਉੱਤੇ ਕਈ ਚਾਪਲੂਸ ਕਿਸਮ ਦੇ ਬੰਦੇ ਉਹਦੇ ਵਾਸਤੇ ਫਿਲਮਾਂ ਬਣਾਉਂਦੇ ਆ।
ਜੀ।
ਲਾਲੂ ਵਾਸਤੇ ਵੀ ਬਣਾਈਆਂ ਸੀ, ਹੁਣ mamata banerjee ਵਾਸਤੇ ਵੀ ਬਣ ਗਈਆਂ ਨੇ।
ਜੀ।
ਇਹਨਾਂ ਫਿਲਮਾਂ ਨਾਲ ਨਹੀਂ ਹੋਣਾ, ਅਮਲਾਂ ਦੇ ਹੋਣਗੇ ਨਿਬੇੜੇ। ਆ ਫਿਲਮ ਫਿਲਮ ਕਿਸੇ ਨਹੀਂ ਪੁੱਛਣੀ।
ਜੀ। ਪੰਨੂ ਸਾਹਿਬ, ਇੱਕ ਦੁਖਦਾਈ ਖਬਰ ਹੈ ਸਾਊਦੀ ਅਰਬ ਤੋਂ ਆਈ ਹੈ, ਜਿੱਥੇ ਸੁਣਨ ਨੂੰ ਆਇਆ ਕਿ ਦੋ ਪੰਜਾਬੀ ਨੌਜਵਾਨਾਂ ਦਾ ਸਿਰ ਕਲਮ ਕਰ ਦਿੱਤਾ ਹੈ। ਕੈਪਟਨ ਸਾਹਿਬ ਇਸ ਤੇ ਭੜਕੇ ਹੋਏ ਨੇ, ਪੂਰਾ ਮਾਮਲਾ ਕੀ ਹੈ?
ਸਾਊਦੀ ਅਰਬ ਵਾਲਿਆਂ ਨੇ ਆਪਣੇ ਕਿਹੜੇ ਛੱਡੇ। ਇੱਕ ਪੱਤਰਕਾਰ ਅਮਰੀਕਾ ਦੀ ਅਖਬਾਰ ਲਈ ਕੰਮ ਕਰਦਾ ਸੀ, ਇਹਨਾਂ ਦੇ ਸਾਊਦੀ ਅਰਬ ਦਾ ਸੀ ਖਸ਼ੋਗੀ।
ਜੀ।
ਤੁਰਕੀ 'ਚ ਜਾ ਕੇ ਉਹਦਾ ਕਤਲ ਕੀਤਾ ਗਿਆ ਔਰ ਕਰਵਾਇਆ ਤੇ ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਜਿਹਨੇ ਕੱਲ੍ਹ ਨੂੰ ਰਾਜਾ ਬਣਨਾ, ਉਹਦਾ ਨਾਂ ਲੱਗਦਾ ਪਿਆ।
ਜੀ।
ਉੱਥੇ ਜਿੱਦਾਂ ਦਾ ਰਾਜ ਹੈ ਉਸ ਦੇਸ਼ ਦੇ ਵਿੱਚ, ਪਿੱਛੇ ਜਿਹੇ ਇੱਕ ਕੁੜੀ ਉੱਥੋਂ ਭੱਜ ਗਈ ਸੀ
ਜੀ।
ਉਹਨੂੰ ਦੂਸਰੇ ਦੇਸ਼ਾਂ 'ਚੋਂ ਕਿਸੇ ਨੇ ਡਰਦਿਆਂ ਪਨਾਹ ਨਾ ਦਿੱਤੀ ਕਿ ਸਾਊਦੀ ਅਰਬ ਵਾਲੇ ਨਾਰਾਜ਼ ਹੋਣਗੇ, ਕੁੜੀ ਵਾਪਸ ਭੇਜ ਦਿੱਤੀ ਗਈ। ਉਹਦੇ ਬਾਅਦ ਕੁੜੀ ਦਾ ਕੀ ਬਣਿਆ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ।
ਉੱਥੇ ਸਾਊਦੀ ਅਰਬ ਦੇ ਵਿੱਚ ਕੀ ਹੋ ਰਿਹਾ ਬਾਹਰ ਦੇ ਲੋਕਾਂ ਨੂੰ ਨਹੀਂ ਪਤਾ ਲੱਗਦਾ। ਜਿਹੜੇ ਸਾਡੇ ਉੱਥੇ ਬੱਚੇ ਗਏ ਨੇ, ਵੱਡੇ ਵੀ ਗਏ ਨੇ ਇਹਨਾਂ ਵਿੱਚੋਂ ਕਿਹਦੀ ਉੱਥੇ ਕੀ ਹਾਲਤ ਹੈ ਕੁਝ ਨਹੀਂ ਪਤਾ ਲੱਗਦਾ।
ਜੀ,
ਇੱਥੋਂ ਤੱਕ ਕਿ ਜੇ ਕਿਸੇ ਦੇ ਘਰ ਦੇ ਵਿੱਚ ਕੋਈ ਮਰਗ ਹੋ ਜੇ ਤੇ ਉਹ ਇਹ ਆਖੇ ਕਿ ਮੈਨੂੰ ਸਿਰਫ ਚਾਰ ਦਿਨ ਦੀ ਛੁੱਟੀ ਦੇ ਦਿਓ, ਮੈਂ ਫਲਾਈਟ ਤੇ ਜਾਊਂਗਾ, ਸੰਸਕਾਰ ਕਰਕੇ ਮੁੜ ਆਊਂਗਾ, ਤੇ ਉਹਦਾ ਵੀ ਪਾਸਪੋਰਟ ਉੱਥੇ ਰੋਕ ਲਿਆ ਜਾਂਦਾ ਤੇ ਉਹਨੂੰ ਟਰੈਵਲ ਡਾਕੂਮੈਂਟਸ ਦੇ ਕੇ ਤੇ ਭੇਜ ਦਿੰਦੇ ਆ, ਅਨਵਾਂਟਡ ਪਰਸਨ ਕਹਿ ਕੇ, ਤੇ ਤਨਖਾਹ ਵੀ ਨਹੀਂ ਦਿੰਦੇ।
ਜੀ,
ਇਦਾਂ ਦੀਆਂ ਸ਼ਿਕਾਇਤਾਂ ਵੀ ਆ ਰਹੀਆਂ ਨੇ। ਉਸ ਦੇਸ਼ ਦੇ ਮਾਮਲਿਆਂ 'ਚ ਭਾਰਤ ਸਰਕਾਰ ਥੋੜ੍ਹਾ ਜਿਹਾ ਨਰਮੀ ਵਰਤ ਰਹੀ, ਉਹ ਨਰਮੀ ਨਹੀਂ ਚਾਹੀਦੀ, ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ। ਹੁਣ ਜੇ ਦੋ ਭਾਰਤੀ ਮੁੰਡਿਆਂ ਨੂੰ ਕਤਲ ਦੇ ਕੇਸ ਵਿੱਚ ਸਜ਼ਾ ਵੀ ਦਿੱਤੀ ਹੈ, ਉਹਨਾਂ ਦੀ ਦੇਸ਼ ਦੀ ਜਿਹੜੀ ਕਾਨੂੰਨ ਦੀ ਅਦਾਲਤ ਹੈ, ਕੋਰਟ ਆਫ ਲਾਅ ਹੈ, ਉਹਨੇ ਜੋ ਕੀਤਾ ਅਸੀਂ ਉਹ 'ਤੇ ਕਿੰਤੂ ਨਹੀਂ ਕਰਦੇ, ਪਰ ਜੇ ਮੁਕੱਦਮਾ ਚੱਲਿਆ ਸੀ ਉਹਦੇ ਵਾਰਸਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ।
ਜੀ।
ਜੇ ਵਾਰਸਾਂ ਨੂੰ ਨਹੀਂ, ਵਾਰਸਾਂ ਦੇ ਦੇਸ਼ ਨੂੰ, ਇੰਡੀਆ ਨੂੰ ਦੱਸਿਆ ਜਾਣਾ ਚਾਹੀਦਾ ਸੀ, ਸਾਡੇ ਵਿਦੇਸ਼ ਮੰਤਰਾਲੇ ਨੂੰ ਦੱਸਿਆ ਜਾਣਾ ਚਾਹੀਦਾ। ਸਾਡਾ ਦੂਤ ਘਰ ਵੀ ਉੱਥੇ ਬੈਠਾ ਪਤਾ ਨਹੀਂ ਕੀ ਵਿਹਲੀਆਂ ਖਾਟ ਦੇ ਉੱਤੇ ਬੈਠੇ ਨੇ।
ਜੀ,
ਇਹ ਦੂਤ ਘਰ ਨੂੰ ਪਤਾ ਹੀ ਨਹੀਂ ਲੱਗਾ ਕਿੱਥੇ ਕੀ ਹੋਇਆ, ਉੱਥੋਂ ਦੀ ਅਖਬਾਰਾਂ 'ਚ ਖਬਰ ਨਾ ਆਈ ਹੋਵੇਗੀ। ਦੋ ਬੰਦਿਆਂ ਦੇ ਸਿਰ ਕਲਮ ਕੀਤੇ ਗਏ ਆ, ਔਰ ਉੱਥੇ ਜਿਨ੍ਹਾਂ ਦੇ ਸਿਰ ਕਲਮ ਕੀਤੇ ਜਾਂਦੇ ਆ ਜਨਤਕ ਤੌਰ ਤੇ ਕੀਤੇ ਜਾਂਦੇ ਆ। ਏਡੀ ਵੱਡੀ ਘਟਨਾ ਦੀ ਉਸ ਖਬਰ ਉੱਥੇ ਸਾਊਦੀ ਅਰਬ ਦੇ ਵਿੱਚ ਕਦੇ ਕਿਸੇ ਅਖਬਾਰ ਤੇ ਆਈ ਨਾ ਹੋਊਗੀ ਤੇ ਕੋਈ ਮੰਨ ਨਹੀਂ ਸਕਦਾ। ਤੇ ਸਾਡੇ ਇਹਦਾ ਮਤਲਬ ਜਿਹੜਾ ਦੂਤ ਘਰ ਉੱਥੇ ਆ, ਜਿਹੜੇ ਸਾਡਾ ਰਾਜਦੂਤ ਤੇ ਉਹਦੇ ਨਾਲ ਅਮਲਾ ਫੈਲਾ ਬੈਠਾ ਇਹ ਸਾਰੇ ਵਿਹਲੀਆਂ ਟਿੱਕੀਆਂ ਮਰੋੜਨ ਵਾਸਤੇ ਨੇ।
ਜੀ,
ਇਹਨਾਂ ਦੇ ਕੋਲ ਕੰਮ ਕੀ ਸੀ? ਸਾਡੇ ਪੰਜਾਬ ਦੇ ਮੁੱਖ ਮੰਤਰੀ Captain Amarinder Singh ਨੇ ਇਹਦੇ ਤੇ ਬਹੁਤ ਜ਼ੋਰਦਾਰ ਪ੍ਰੋਟੈਸਟ ਕੀਤਾ, ਰੋਸ ਕੀਤਾ ਕਿ ਸਾਡਾ ਵਿਦੇਸ਼ ਮੰਤਰਾਲਾ ਕੀ ਕਰਦਾ, ਇਹਦਾ ਪਤਾ ਕਰੇ ਕਿ ਏਡੀ ਵੱਡੀ ਘਟਨਾ ਹੋ ਗਈ ਤੇ ਘਰਦਿਆਂ ਨੂੰ ਪਤਾ ਹੀ ਨਹੀਂ।
ਜੀ
ਫਿਰ ਉਹਨਾਂ ਦੋ ਮੁੰਡਿਆਂ 'ਚੋਂ ਇੱਕ ਲੁਧਿਆਣੇ ਦਾ ਸੀ, ਇੱਕ ਹੁਸ਼ਿਆਰਪੁਰ ਦਾ ਸੀ। ਹੁਸ਼ਿਆਰਪੁਰ ਵਾਲੇ ਦੀ ਘਰਵਾਲੀ ਜਿਹੜੀ ਆ ਉਹ ਅਦਾਲਤ ਵਿੱਚ ਗਈ, ਸਾਨੂੰ ਦੱਸ ਤਾਂ ਦਿਓ ਜਿਉਂਦੇ ਆ ਕਿ ਮਰ ਗਏ। ਤੇ ਫਿਰ ਪਤਾ ਲੱਗਾ ਜੀ ਉਹਨਾਂ ਦਾ ਸਿਰ ਕਲਮ ਕਰਤਾ। ਉਹ ਕਹਿੰਦੇ ਮੈਨੂੰ ਇੱਧਰੋਂ ਉੱਧਰੋਂ ਖਬਰਾਂ ਮਿਲਦੀਆਂ, ਸਾਨੂੰ ਪਤਾ ਨਹੀਂ ਲੱਗ ਰਿਹਾ। ਉਹਨਾਂ ਨੂੰ ਵਾਰਸਾਂ ਨੂੰ ਦੱਸਿਆ ਤੱਕ ਨਾ ਜਾਵੇ। ਲਾਸ਼ਾਂ ਕਹਿੰਦੇ ਇਸ ਕਰਕੇ ਨਹੀਂ ਦੇਣੀਆਂ ਜੀ, ਸਾਊਦੀ ਅਰਬ ਦਾ ਕਾਨੂੰਨ ਹੈ। ਜੇ ਲਾਸ਼ਾਂ ਨਹੀਂ ਵੀ ਦੇਣੀਆਂ ਤਦ ਵੀ ਵਾਰਸਾਂ ਨੂੰ ਦੱਸਿਆ ਤੇ ਜਾਣਾ ਚਾਹੀਦਾ, ਸਾਰੀ ਦੁਨੀਆ 'ਚ ਦੱਸਿਆ ਜਾਂਦਾ। ਇਹ ਜਿਸ ਤਰ੍ਹਾਂ ਦਾ ਜੰਗਲੀ ਕਿਸਮ ਦਾ ਕਾਨੂੰਨ ਹੈ, ਉਸ ਕਾਨੂੰਨ ਦੇ ਖਿਲਾਫ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ, ਸਾਰਿਆਂ ਨੂੰ ਇੱਥੇ ਕੋਈ ਨਾ ਕੋਈ ਦਖਲ ਦੇਣਾ ਚਾਹੀਦਾ।
ਜੀ ਪੰਨੂ ਸਾਹਿਬ, ਬਹੁਤ ਸਾਰੇ ਮੁੱਦਿਆਂ ਦੇ ਉੱਤੇ ਅੱਜ ਚਰਚਾ ਕੀਤੀ। ਕਾਫੀ ਦੁਖਦਾਈ ਘਟਨਾ ਸੀ ਜਿਸ ਨੂੰ ਲੈ ਕੇ ਵਾਕਈ ਚਿੰਤਾ ਕਰਨੀ ਬਣਦੀ ਹੈ। ਸੋ ਅੱਜ ਦੇ ਖਾਸ ਪ੍ਰੋਗਰਾਮ ਦੇ ਲਈ ਤੁਹਾਡਾ ਖਾਸ ਤੌਰ ਤੇ ਧੰਨਵਾਦ। ਅੱਜ ਦੇ ਪ੍ਰੋਗਰਾਮ Prime Discussion ਦੇ ਵਿੱਚ ਬਸ ਇੰਨਾ ਹੀ। ਮੈਨੂੰ ਮਨਪ੍ਰੀਤ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਧੰਨਵਾਦ।